ਸਰ, ਕੀ ਕਹਿਣਾ ਚਾਹੋਗੇ, ਜਿਹੜੀਆਂ ਚੌਂਕਿਆਂ ਦਾ ਲਾਈਟਾਂ ਦਾ ਉਦਘਾਟਨ ਕੀਤਾ ਗਿਆ?
ਹਾਂਜੀ ਹਾਂਜੀ।
ਤੇ ਇਸ ਲਾਈਟਾਂ ਦੇ ਪਿੱਛੇ ਕਾਫੀ ਪ੍ਰੋਪਗੈਂਡਾ ਵੀ ਕੀਤਾ ਗਿਆ।
ਹਾਂਜੀ ਹਾਂਜੀ, ਬਹੁਤ ਪ੍ਰੋਪਗੈਂਡਾ ਹੋਇਆ ਜੀ।
ਵੀ ਮਤਲਬ ਵੀ ਇਹ ਲਾਈਟਾਂ ਨੂੰ ਮੈਂ ਲਵਾਇਆ, ਇਸ ਲਾਈਟਾਂ ਨੂੰ ਮੈਂ ਲਵਾਇਆ, ਪਰ ਇਹ ਲਾਈਟਾਂ ਨੇ ਜਿਹੜੀਆਂ ਅੱਜ ਤੋਂ ਇੱਕ ਦਿਨ ਪਹਿਲਾਂ ਤਾਂ ਬੰਦ ਹੋਈਆਂ ਨੇ।
ਹਾਂਜੀ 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 ਹਾਂ। ਕੱਲ੍ਹ ਸਵੇਰੇ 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 ਸੱਤ ਵਜੇ ਬੰਦ ਹੋ ਗਈਆਂ ਸੀਗੀਆਂ।
ਹਾਂਜੀ।
ਸਵੇਰੇ ਸੱਤ ਵਜੇ ਤੋਂ ਬਾਅਦ ਇਹ ਬੰਦ ਹੋ ਗਈਆਂ, ਤੋਂ ਮੁੜ ਕੇ ਨਹੀਂ ਚੱਲੀਆਂ ਹੈਗੀਆਂ ਲਾਈਟਾਂ ਇਹ। ਇਹਨਾਂ ਲਾਈਟਾਂ ਦੇ
ਮਤਲਬ ਇੱਥੇ ਦਾਅਵਾਦਾਰੀ ਕਰਨ ਵਾਲੇ ਨੇ ਕਿਸੇ ਨੇ ਆ ਕੇ ਦੇਖਿਆ ਨਹੀਂ ਇਹਨੂੰ ਜੀ?
ਕਿਸੇ ਨੇ ਨਹੀਂ ਦੇਖਿਆ ਜੀ ਆ ਕੇ। ਉਹ ਆਏ ਨੇ, ਫੋਟੋਆਂ ਪਾ ਕੇ ਖਿੱਚ ਕੇ ਤੁਰ ਜਾਂਦੇ ਨੇ। ਆਉਂਦਾ ਜਿਹੜਾ ਕੋਈ ਆਉਂਦਾ, ਫੋਟੋ ਖਿੱਚ ਕੇ ਤੁਰ ਜਾਂਦਾ ਜੀ।
ਠੀਕ ਹੈ ਜੀ।
ਕੋਈ ਐ ਨਹੀਂ ਹੈਗਾ ਵੀ ਇੱਥੇ ਆ ਕੇ ਵੀ ਇਹਨੂੰ ਕੋਈ ਪ੍ਰੋਪਰ ਕੰਡਾ ਕਰਾ ਹੋਵੇ ਜਾਂ ਕਿਸੇ ਕੋਈ ਆ ਕੇ ਖੜਿਆ ਹੋਵੇ ਇੱਥੇ, ਕੋਈ ਕੋਈ ਨਹੀਂ ਆ ਕੇ ਖੜਿਆ ਹੈਗਾ।
ਠੀਕ ਹੈ।
ਹਾਂਜੀ ਹਾਂ।
ਲਾਈਟਾਂ ਚਾਲੂ ਹੋਣ ਦੇ ਨਾਲ ਟ੍ਰੈਫਿਕ ਨੂੰ ਨੱਥ ਪਈ ਸੀਗੀ?
ਬਹੁਤ ਜ਼ਿਆਦੇ, ਬਹੁਤ ਜ਼ਿਆਦੇ, ਨੱਬੇ ਪਰਸੈਂਟ ਨੱਬੇ ਪਰਸੈਂਟ ਟ੍ਰੈਫਿਕ ਰੁਕਦੀ ਹੈ ਜੀ।
ਠੀਕ ਹੈ।
ਜਿਹਦੇ ਵਿੱਚੋਂ ਪੰਜ ਚਾਰ ਪਰਸੈਂਟ ਜਿਹੜੇ ਅਨਪੜ੍ਹ ਲੋਕ ਨੇ, ਮਾੜਾ ਮੋਟਾ ਜਿਹਨੂੰ ਨਹੀਂ ਪਤਾ ਹੈਗਾ, ਉਹ ਨਿਕਲਦੇ ਨੇ, ਨਹੀਂ ਨੱਬੇ ਪਰਸੈਂਟ ਇਹ ਰੁਕਦੀ ਹੈ ਟ੍ਰੈਫਿਕ ਇੱਥੇ। ਹਾਂਜੀ।
ਕੀ ਕਹਿਣਾ ਚਾਹੋਗੇ, ਸਾਡੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਦੇਖਦੀ ਹੈ ਜੀ।
ਬਾਕੀ ਤੁਹਾਡੇ ਚੈਨਲ ਦੀ ਜਦ ਬਹੁਤ ਵਧੀਆ ਜੀ ਗੱਲ ਹੈ ਜੀ ਇਹ, ਜਿਹੜੀ ਤੁਸੀਂ ਇਸ ਚੀਜ਼ ਦੀ ਗੱਲ ਹੀ ਸੁਣੀ ਆ ਤੁਸੀਂ ਸਾਡੀ ਗੱਲ ਇਹ ਜਿਹੜੀ ਚੀਜ਼ ਨੂੰ ਤੁਸੀਂ ਤੁਸੀਂ ਫੋਲੋ ਕੀਤਾ ਇਸ ਚੀਜ਼ ਗੱਲ ਨੂੰ। ਹਾਂਜੀ।
ਮਤਲਬ ਅੱਜ ਪੂਰਾ ਇੱਕ ਦਿਨ ਹੋ ਗਿਆ, ਕੋਈ ਆਇਆ ਨਹੀਂ ਗਾ ਜੀ।
ਕੋਈ ਨਹੀਂ ਆਇਆ ਹੈਗਾ ਜੀ। ਕੱਲ੍ਹ ਸਵੇਰ ਦੀ ਬੰਦ ਹੈ, ਸੱਤ ਵਜੇ ਦੀ ਸਵੇਰੇ।
ਠੀਕ ਹੈ ਜੀ।
ਕੱਲ੍ਹ ਸੱਤ ਵਜੇ ਸਵੇਰੇ ਬੰਦ ਹੋ ਗਈਆਂ ਸੀਗੀਆਂ, ਫਿਰ ਮੁੜ ਕੇ ਨਹੀਂ ਚੱਲੀਆਂ ਹੈਗੀਆਂ ਇਹ।
ਜਿਵੇਂ ਇਹਦੇ ਲਈ ਸਪੈਸ਼ਲ ਕੋਈ ਬੈਟਰੀ ਵਗੈਰਾ ਕੋਈ ਰੱਖਿਆ ਜਾਂ?
ਨਹੀਂ ਜੀ, ਕੋਈ ਬੈਟਰੀ ਨਹੀਂ ਰੱਖੀ ਹੈਗੀ ਗੀ। ਜਦੋਂ ਲਾਈਟ ਚਲੀ ਜਾਂਦੀ ਤੇ ਬੱਤੀਆਂ ਚਲੀ ਜਾਂਦੀਆਂ, ਦਿਨ 'ਚ ਦਸ ਵਾਰ ਲਾਈਟ ਜਾਂਦੀ, ਦਸ ਵਾਰੀ ਬੱਤੀਆਂ ਬੰਦ ਹੁੰਦੀਆਂ ਨੇ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਇਹਦੇ ਲਈ ਕੋਈ ਵੱਖਰਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ?
ਨਹੀਂ ਕੀਤਾ ਗਿਆ ਜੀ, ਕੋਈ ਪ੍ਰਬੰਧ ਨਹੀਂ ਕੀਤਾ ਗਿਆ।
ਤੁਸੀਂ ਇੱਥੇ ਹਰ ਵਕਤ ਇੱਥੇ ਕੋਲ ਬੈਠੇ ਹੋ, ਤੁਹਾਡਾ ਕੋਲੇ ਸਵੀਟ ਦਾ ਹੋਟਲ ਆ ਜੀ ਨਾ, ਤੇ ਕੀ ਸੰਦੇਸ਼ ਦੇਣਾ ਚਾਹੋਗੇ? ਤੁਸੀਂ ਅਕਸਰ ਦੇਖਦੇ ਰਹਿੰਦੇ ਹੋ ਇੱਥੇ ਲੋਕਾਂ ਨੂੰ।
ਲੋਕਾਂ ਤੋਂ ਅਸੀਂ ਇਹੀ ਗੱਲ ਕਹਿੰਦੇ ਹਾਂ ਵੀ ਬੱਤੀਆਂ ਦੇ ਲਾਂ ਵੀ ਬੱਤੀਆਂ ਦੀ ਉਲੰਘਣਾ ਨਾ ਕੀਤੀ ਜਾਵੇ, ਵੀ ਬੱਤੀਆਂ ਦੀ ਉਲੰਘਣਾ ਕੀਤੇ ਵੀ ਲਾਲ ਬੱਤੀ ਤੇ ਰੋਕੋ ਅਸੀਂ ਟ੍ਰੈਫਿਕ ਦੀ, ਵੀ ਟ੍ਰੈਫਿਕ ਇਹਦੇ ਵਿੱਚੋਂ ਐਕਸੀਡੈਂਟਾਂ ਤੋਂ ਬਚਿਆ ਜਾ ਸਕੇ।
ਬੱਤੀਆਂ ਚਾਲੂ ਵੀ ਹੋਣੀਆਂ ਚਾਹੀਦੀਆਂ ਜੀ।
ਜਦੇ ਚਾਲੂ ਹੋਣੇ ਚਾਹੀਦੇ ਨੇ, ਪੱਕ- ਹੋਣੇ ਚਾਹੀਦੇ ਨੇ ਜੀ ਬਾਕਾਇਦਾ। ਬੱਤੀਆਂ ਦਾ ਬਹੁਤ ਫਾਇਦਾ ਜੀ। ਅੱਗੇ ਤਾਂ ਬੱਤੀਆਂ ਦੇ ਨਾਲ ਐਕਸੀਡੈਂਟ, ਪਹਿਲਾਂ ਬੱਤੀਆਂ ਨਹੀਂ ਹੁੰਦੀਆਂ ਉਦੋਂ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ। ਰੋਜ਼ ਅਸੀਂ ਇੱਕ ਦੋ ਐਕਸੀਡੈਂਟ ਤੇ ਰੋਜ਼ ਚੱਕਦੇ ਸੀਗੇ। ਜਿੱਦਾਂ ਬੱਤੀਆਂ ਲੱਗੀਆਂ ਸੀਗੀਆਂ, ਉਦੋਂ ਦਾ ਕੋਈ ਐਕਸੀਡੈਂਟ ਨਹੀਂ ਹੋਇਆ ਹੈਗਾ ਇੱਥੇ। ਹਾਂਜੀ।
ਤੁਹਾਡੀ ਦੁਕਾਨ ਬਿਲਕੁਲ ਕੋਲੇ ਹੈ ਜੀ।
ਹਾਂਜੀ ਹਾਂਜੀ।